ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope ਤੁਸੀਂ ਸਾਰੇ ਫੁੱਲ ਘੈਂਟ ਹੋਵੋਗੇ ਤੇ ਮੈਂ ਵੀ ਵਧੀਆ। ਤੁਹਾਨੂੰ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ ਕਿ ਮੈਂ ਆਪਣੇ ਕਿਚਨ 'ਚ ਆ ਚੁੱਕੀ ਹਾਂ। ਸੋ ਮੇਰੇ ਇੱਕ ਸਿਸਟਰ ਸੀਗੇ, ਉਹਨਾਂ ਨੇ ਮੈਨੂੰ ਪੁੱਛਿਆ ਸੀਗਾ ਕਿ ਦੀਦੀ ਬਲੈਕ ਕਾਫੀ ਕਿੱਦਾਂ ਬਣਦੀ ਹੈ, ਮੈਨੂੰ ਦੱਸੋ। ਸੋ ਮੈਂ ਸੋਚਿਆ ਤੁਹਾਨੂੰ ਅੱਜ ਮੈਂ ਬਲੈਕ ਕਾਫੀ ਦੀ ਰੈਸਪੀ ਦੇ ਦਾਂ। ਵੈਸੇ ਤਾਂ ਕੋਈ ਮੁਸ਼ਕਲ ਕੰਮ ਨਹੀਂ ਹੈਗਾ, ਬਾਕੀ ਹਰੇਕ ਕੋਈ ਅਲੱਗ-ਅਲੱਗ ਤਰੀਕਿਆਂ ਨਾਲ ਬਣਾਉਂਦਾ, ਜਿਵੇਂ ਮੈਂ ਬਣਾਉਂਦੀ ਹਾਂ। ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਮੈਂ ਕਿੱਦਾਂ ਬਲੈਕ ਕਾਫੀ ਬਣਾਉਂਦੀ ਹਾਂ। ਸੋ ਬਲੈਕ ਕਾਫੀ ਅਗਰ ਤੁਸੀਂ ਸਵੇਰੇ ਖਾਲੀ ਪੇਟ ਨਹੀਂ ਲੈਣੀ ਹੈਗੀ, ਉਸ ਤੋਂ ਪਹਿਲਾਂ ਕੁਝ ਲੈ ਲਓ ਜਾਂ ਫਿਰ ਬ੍ਰੇਕਫਾਸਟ ਮਤਲਬ ਜਾਂ ਫਿਰ ਕਾਫੀ ਦੇ ਨਾਲ ਕੁਝ ਖਾ ਲਓ, ਕੁਝ ਬੇਸਨ ਦਾ ਪੂੜਾ ਵਗੈਰਾ ਜਾਂ ਕੁਝ, ਮੀਨਸ ਖਾਲੀ ਪੇਟ ਨਹੀਂ ਲੈਣੀ ਹੈਗੀ, ਠੀਕ ਹੈ, ਜਿਹੜੀ ਮੇਨ ਚੀਜ਼ ਹੈ। ਤੇ ਹੁਣ ਹੈਗਾ ਈਵਨਿੰਗ ਟਾਈਮ ਤੇ ਬਿਫੋਰ ਡਿਨਰ ਮੈਂ ਬਲੈਕ ਕਾਫੀ ਆਪਣੀ ਲੈ ਰਹੀ ਹਾਂ। ਤੇ ਉਹਦੇ ਵਿੱਚ ਤੁਸੀਂ ਆਪਣਾ ਇੱਕ ਕੱਪ ਪਾਣੀ ਪਾ ਲੈਣਾ। ਲਓ ਜੀ, ਇਹ ਮੇਰਾ ਫੇਵਰੇਟ ਕੱਪ ਹੈ, ਮੈਂ ਖੰਨੇ ਲਿਆ ਸੀਗਾ। Good vibes only, only good vibes. ਤੇ ਲਓ ਜੀ, ਇਹ ਆਪਾਂ ਨੇ ਇੱਕ ਕੱਪ ਪਾਣੀ ਪਾ ਲਿਆ ਆਪਣੇ ਫਰਾਈ ਪੈਨ 'ਚ। ਤੇ ਹੁਣ ਜਸਟ ਦੇਖੋ, ਕੁਝ ਨਹੀਂ ਕਰਨਾ ਹੈਗਾ, ਸਾਰਾ ਕੁਝ ਮੈਂ ਤੁਹਾਡੇ ਸਾਹਮਣੇ ਕਰਾਂਗੀ। ਇੱਧਰ ਮੇਰੀ ਦਾਲ ਜਿਹੜੀ ਹੈਗੀ ਆ ਉਬਲ ਕੇ ਬਾਹਰ ਆਉਣ ਨੂੰ ਤਿਆਰ ਹੋਈ ਪਈ ਹੈ ਵਿਚਾਰੀ। ਗੈਸ ਘੱਟ ਵੀ ਕਰਤਾ ਫਿਰ ਵੀ। ਡਿਨਰ 'ਚ ਅੱਜ ਮੈਂ ਬਣਾ ਰਹੀ ਹਾਂ ਮੂੰਗੀ ਮਸਰੀ ਦੀ ਦਾਲ ਤੇ ਨਾਲ ਉਹਦੇ ਥੋੜੇ ਜਿਹੇ ਨਮਕੀਨ ਰਾਈਸ। ਤੇ ਜਦੋਂ ਵੀ ਕਾਫੀ ਬਣਾਉਣੀ ਹੈ, ਗੈਸ ਤੇ ਪਾਣੀ ਰੱਖ ਕੇ ਗੈਸ ਔਨ ਕਰਨਾ ਨਾ ਭੁੱਲਿਓ, ਸਭ ਤੋਂ ਜ਼ਰੂਰੀ ਚੀਜ਼, ਨਹੀਂ ਤੇ ਤੁਹਾਡੀ ਕਾਫੀ ਨਹੀਂ ਬਣਨੀ ਹੈਗੀ। ਤੇ ਕਾਫੀ ਜਿਹੜੀ ਆਪਾਂ ਲੈਣੀ ਹੈ, ਜਿਹੜੇ ਛੋਟੇ ਪਾਊਚ ਆਉਂਦੇ ਨੇ ਆਹ ਵਾਲੇ, ਦੋ ਰੁਪਏ ਦਾ ਹੀ ਇੱਕ ਪਾਊਚ ਆਉਂਦਾ, ਫੁੱਲ ਪੈਕੇਟ ਇਹਦਾ ਮਿਲ ਜਾਂਦਾ, ਤੁਸੀਂ ਉਹ ਲਿਆ ਕੇ ਰੱਖੋ। I think ਜਿਹੜੀ ਦੂਸਰੀ ਕਾਫੀ ਹੁੰਦੀ ਹੈ ਆਪਣੀ, ਜਿਹੜੀ ਆਪਾਂ ਬਾਕਸ ਵਾਲੀ ਲੈ ਕੇ ਆਉਂਦੇ ਹਾਂ, ਡੱਬੇ ਵਾਲੀ ਲੈ ਕੇ ਆਉਂਦੇ ਹਾਂ, ਉਹਦੇ ਨਾਲੋਂ ਆਹ ਜ਼ਿਆਦਾ ਵਧੀਆ ਰਹਿੰਦੀ ਹੈ। ਤਾਂ ਇਹ ਤੁਸੀਂ ਦੋ ਪਾਊਚ ਜਸਟ ਐਡ ਕਰਨੇ ਆ। ਤੇ ਆਹ ਦੋ ਪਾਊਚ ਮੈਂ ਕਾਫੀ ਦੇ ਐਡ ਕਰ ਲਏ। ਤੇ ਇਹ ਮੈਂ ਇਸ ਟਾਈਮ ਦੋ ਪਾਊਚ ਕਾਫੀ ਦੇ ਤਾਂ ਐਡ ਕੀਤੇ ਨੇ। ਹਾਂਜੀ ਬੇਟਾ,
ਮੈਨੂੰ ਕੋਲਡ ਵਾਟਰ ਦੇ ਦਿਓ।
ਦਿੰਨੀ ਆ ਬੇਟੇ, because ਮੈਂ ਸਵੇਰੇ ਨਹੀਂ ਸੀ ਪੀਤੀ। ਅੱਜ ਅਗਰ ਤੁਸੀਂ ਸਵੇਰੇ ਵੀ ਲੈ ਰਹੇ ਹੋ ਤਾਂ ਇਹਦੇ ਨਾਲ ਦਾ ਬਸ ਇੱਕ ਪਾਊਚ ਮਾਰਨਿੰਗ ਤੇ ਇੱਕ ਪਾਊਚ ਈਵਨਿੰਗ ਇਨਫ, ਇਸ ਤੋਂ ਜ਼ਿਆਦਾ ਨਹੀਂ ਪੀਣੀ ਹੈਗੀ। ਕੋਈ ਵੀ ਚੀਜ਼ ਜ਼ਿਆਦਾ ਦੇਖੋ ਨੁਕਸਾਨ ਕਰਦੀ ਹੈ ਉਹ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਲੈਮਨ ਕੱਟ ਕੇ। ਕਈ ਹਾਫ ਲੈਮਨ ਪਾਉਂਦੇ ਹੁੰਦੇ ਆ, ਬਟ ਤੇ ਮੈਂ ਇਹਦੇ 'ਚ ਇੱਕ ਪਾ ਲਿਆ ਲੈਮਨ। ਚੰਗੀ ਤਰ੍ਹਾਂ ਸਕਵੀਜ਼ ਕਰ ਲਓ, ਬਿਲਕੁਲ ਵੀ ਜੂਸ ਨਹੀਂ ਰਹਿਣਾ ਚਾਹੀਦਾ ਲੈਮਨ ਦੇ ਅੰਦਰ। ਪੈਸਿਆਂ ਦਾ ਪੂਰਾ ਪੂਰਾ ਮੁੱਲ ਮੋੜਨਾ। ਲਓ ਜੀ, ਤੇ ਬਸ ਹੁਣ ਜਿਹੜਾ ਆਪਣਾ ਪਾਣੀ ਜਿਹੜਾ ਹੈਗਾ ਇੱਧਰ ਜ਼ਿਆਦਾ ਉਹ ਨਹੀਂ ਕਰਨਾ ਹੈਗਾ, ਜਸਟ ਬੋਇਲ ਹੋ ਗਿਆ। ਬੋਇਲ ਕਰਨ ਤੋਂ ਬਾਅਦ ਸਿੱਧਾ ਆਪਾਂ ਨੇ ਕੀ ਕਰਨਾ, ਇਹਦੇ ਵਿੱਚ ਐਡ ਕਰ ਦੇਣਾ।
ਲਓ ਜੀ, ਇਹ ਬਣ ਗਈ ਆਪਣੀ black coffee. Just mix up ਕਰੋ ਤੇ ਕੋਸੀ ਕਰਕੇ ਪੀ ਲਓ। ਲਓ ਜੀ, ਤੇ ਆਹ ਪਾਊਚ ਸੁੱਟਣੇ ਨਾ ਭੁੱਲਿਓ ਡਸਟਬਿਨ 'ਚ, ਨਹੀਂ ਤੇ ਘਰਦਿਆਂ ਨੇ ਕਹਿਣਾ ਵੀ ਗੰਦ ਪਾਤਾ। ਤੇ ਇਹ ਬਲੈਕ ਕਾਫੀ ਤੁਸੀਂ ਸਵੇਰੇ ਤੇ ਸ਼ਾਮ ਨੂੰ ਲੈਣੀ ਹੈ। ਸ਼ਾਮ ਨੂੰ ਤਾਂ ਚਲੋ ਐ ਕਿ ਤੁਸੀਂ ਲੈ ਸਕਦੇ ਹੋ because ਬਹੁਤ ਕੁਝ ਖਾਧਾ ਹੁੰਦਾ ਆਪਾਂ ਨੇ ਪੂਰੇ ਦਿਨ ਦੇ ਵਿੱਚ, ਬਟ ਸਵੇਰੇ ਤੁਸੀਂ ਖਾਲੀ ਪੇਟ ਨਹੀਂ ਲੈਣੀ ਹੈਗੀ, ਡਾਇਰੈਕਟ ਪਹਿਲਾਂ ਕੁਝ ਖਾਣਾ, ਫਿਰ ਉਸ ਤੋਂ ਬਾਅਦ ਲੈਣੀ ਹੈ। ਤੇ ਹੁਣੇ ਹੁਣੇ ਨਾ ਮੈਂ ਰੁਪਿੰਦਰ ਦੀਦੀ ਦਾ ਮੈਸੇਜ ਪੜ੍ਹਿਆ ਤੇ ਰੁਪਿੰਦਰ ਦੀਦੀ ਕਹਿੰਦੇ, ਜਦੋਂ ਆਪਾਂ ਨਵੀਂ ਨਵੀਂ ਵਲੌਗਿੰਗ ਸ਼ੁਰੂ ਕੀਤੀ ਸੀ ਤੇ ਮੈਂ ਨਾ ਉਦੋਂ ਵਲੌਗ 'ਚ ਬਹੁਤ ਘੱਟ ਆਉਂਦੀ ਹੁੰਦੀ ਸੀਗੀ, ਮਤਲਬ ਮੈਂ ਨਹੀਂ ਸੀ ਉਦੋਂ ਵਲੌਗ ਬਣਾਉਂਦੀ ਹੁੰਦੀ ਤੇ ਨਾ ਮੈਂ ਕਦੀ ਕੰਮ ਕਰਦੀ ਦਿਖੀ ਸੀਗੀ ਕੈਮਰੇ ਅੱਗੇ। ਤੇ ਉਦੋਂ ਨਾ ਸਾਰੇ ਜਣੇ ਕਮੈਂਟਾਂ 'ਚ ਗਾਹ ਪਾਈ ਰੱਖਦੇ, ਗਗਨ ਕੰਮ ਨਹੀਂ ਕਰਦੀ, ਗਗਨ ਕੰਮ ਨਹੀਂ ਕਰਦੀ, ਗਗਨ ਕੰਮ ਨਹੀਂ ਕਰਦੀ, ਤੈਨੂੰ ਕੰਮ ਕਰਨਾ ਚਾਹੀਦਾ, ਤੈਨੂੰ ਕੰਮ ਕਰਨਾ ਚਾਹੀਦਾ। ਆਫ ਕੈਮਰਾ ਮੈਂ ਕੰਮ ਕਰਦੀ ਹੁੰਦੀ ਸੀਗੀ, ਠੀਕ ਹੈ। ਤੇ ਗੱਲ ਸਹੀ ਦੀਦੀ ਦੀ ਨਾ, ਮਤਲਬ ਦੀਦੀ ਦੇ ਆਹ ਕਮੈਂਟ ਨੇ ਨਾ ਮੇਰਾ ਦਿਲ ਜਿੱਤ ਲਿਆ। ਦੀਦੀ, ਤੁਹਾਨੂੰ ਟਰੱਕ ਭਰ ਕੇ ਤੁਹਾਨੂੰ ਲਵ you. ਤੇ ਮੈਂ ਇਮੋਸ਼ਨਲ ਹੋ ਗਈ ਯਾਰ ਸੱਚੀ, ਕਿ ਹੁਣ ਕਹਿੰਦੇ ਵਿਚਾਰੀ ਗਗਨ ਕੰਮ ਕਰਦੀ ਆ, ਹੁਣ ਕਦੀ ਕਿਸੇ ਨੇ ਇਹ ਤਾਂ ਕਿਹਾ ਨਹੀਂ ਹੈਗਾ ਵੀ ਹਾਂ ਵਿਚਾਰੀ ਗਗਨ ਕੱਲੀ ਸਾਰਾ ਕੰਮ ਕਰਦੀ ਆ, ਹਨਾ। ਸਹੀ ਗੱਲ ਹੈ ਯਾਰ। ਉਹ ਕਹਿੰਦੇ ਹੁੰਦੇ ਨਾ ਉਹਦਾ ਆਪਣਾ ਤੁਹਾਨੂੰ ਤੁਹਾਡੇ ਐਪਰੀਸ਼ੀਏਟ ਕਰਨ ਵਾਲੇ ਬਹੁਤ ਘੱਟ ਬੰਦੇ ਮਿਲਣਗੇ, ਪਰ ਨਿੰਦਣ ਵਾਲੇ ਬਹੁਤ ਬੰਦੇ ਮਿਲਣਗੇ। So be strong in your life. ਜਿਹੜੇ ਇਹੋ ਜਿਹੇ ਲੋਕ ਮਿਲਣਗੇ ਨਾ ਨਿੰਦਣ ਵਾਲੇ, ਨੈਗੇਟਿਵ, ਸਾਈਡ ਤੇ ਕਰ ਦਿਓ ਉਹਨਾਂ ਨੂੰ, ਤੇ ਜਿਹੜੇ ਪੋਜ਼ੀਟਿਵ ਨੇ, ਜਿਹੜੇ ਤੁਹਾਡੇ ਨਾਲ ਰਹਿਣ ਵਾਲੇ ਨੇ, ਉਹਨਾਂ ਨੂੰ ਨਾਲ ਲੈ ਕੇ ਚੱਲੋ। ਜਿਹੜੇ ਐ ਦੂਜੇ ਉਹ ਨੇ ਵਾਧੂ ਨੇ, ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ, ਇਹ ਹਮੇਸ਼ਾ ਤੁਹਾਨੂੰ ਪਿੱਛੇ ਹੀ ਧੱਕਣਗੇ ਤੇ ਇਹਨਾਂ ਦੀ ਪਰਵਾਹ ਨਹੀਂ ਕਰਨੀ ਹੈਗੀ, ਠੀਕ ਹੈ ਨਾ। ਚਲੋ ਆਹ ਗੱਲ ਕਰਨ ਪਿੱਛੇ ਮੈਂ ਨਾ ਅੰਦਰ ਸੈਲਡ ਕੱਟਣਾ ਸੀਗਾ, ਕਿਉਂਕਿ ਖੀਰੇ ਪਏ ਨੇ ਵਿਚਾਰੇ, ਤੇ ਖੀਰੇ ਇੱਕ ਇਹੋ ਜਿਹੀ ਚੀਜ਼ ਨੇ ਜਿਹੜੇ ਜੇ ਕਿਤੇ ਆ ਜਾਣ ਤੇ ਫਰਿੱਜ 'ਚ ਚਲੇ ਜਾਣ ਤੇ ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਉਹ ਹੈਗੇ ਨੇ ਕਿ ਨਹੀਂ ਹੈਗੇ, ਤੇ ਕੋਈ ਸੈਲਡ ਕੱਟਦਾ ਹੀ ਨਹੀਂ ਹੈਗਾ। ਤੇ ਅੱਜ ਮੈਂ ਸੋਚਿਆ ਵੀ ਮੈਂ ਸੈਲਡ ਕੱਟ ਕੇ ਰੱਖ ਦੇਵਾਂ, ਪਲੇਟ 'ਚ ਪਾ ਕੇ ਆਪਾਂ ਰੱਖ ਦਿੰਨੇ ਆ, ਜਿਹਨੇ ਜਿਹਨੇ ਖਾਣਾ ਹੋਊਗਾ ਉਹ ਆਪਣਾ ਚੱਕੂਗਾ ਤੇ ਖਾ ਲਊਗਾ ਬਸ। ਕਿਉਂਕਿ ਮੇਰੇ ਨਾ ਦਾਲ ਬਣ ਗਈ ਹੈ ਤੇ ਰਾਈਸ ਮੈਂ ਨਸ ਰੱਖਤਾ, ਕੁੱਕਰ ਬਣਾਉਣ ਲੱਗੀ ਆ। ਤੇ ਇੱਧਰ ਮੈਂ ਆਪਣਾ ਸਮਾਨ ਰੱਖ ਲਿਆ, ਇੱਕ ਪਿਆਜ਼, ਟਮਾਟਰ ਤੇ ਡੇਢ ਕੁ ਖੀਰਾ। ਬਸ ਇਹ ਮੈਂ ਸੈਲਡ ਰੈਡੀ ਕਰਕੇ ਰੱਖਦੀ ਆ ਤੇ ਦਾਲ ਆਪਣੀ ਬਣ ਚੁੱਕੀ ਹੈ। ਤੇ ਬਸ ਜੀ, ਆਲ ਡਨ, ਡਿਨਰ ਆਪਣਾ ਰੈਡੀ ਹੋ ਚੁੱਕਿਆ ਸਾਰਾ ਕੁਝ। ਉਸ ਤੋਂ ਬਾਅਦ ਆਪਾਂ ਕਰਦੇ ਹਾਂ ਆਪਣੇ ਬਾਕੀ ਦੇ ਕੰਮ ਧੰਦੇ ਸਾਰੇ। ਪਰ ਤੁਹਾਨੂੰ ਇੱਕ ਗੱਲ ਦੱਸਾਂ, ਮੇਰੇ ਹਰੇਕ ਕੰਮ ਵਾਸਤੇ ਮੇਰੇ ਬਲਵਿੰਦਰ ਨੇ ਮੈਨੂੰ ਬਹੁਤ ਜ਼ਿਆਦਾ ਹਰ ਥਾਂ ਤੇ ਐਪਰੀਸ਼ੀਏਟ ਕੀਤਾ, ਬਹੁਤ ਜ਼ਿਆਦਾ, ਤੇ ਮੇਰੇ ਵਾਸਤੇ ਬਸ ਉਹੀ ਬਹੁਤ ਹੈ। ਮੇਰੇ ਹਸਬੈਂਡ, ਮੇਰਾ ਭਾਈ, ਮੇਰੀ ਮਾਂ, ਮਤਲਬ ਹਮੇਸ਼ਾ ਇਹਨਾਂ ਨੇ ਮੈਨੂੰ ਪੈਰ ਪੈਰ ਤੇ ਐਪਰੀਸ਼ੀਏਟ ਕੀਤਾ, ਹਰੇਕ ਚੀਜ਼ ਵਾਸਤੇ ਐਪਰੀਸ਼ੀਏਟ ਕੀਤਾ, ਬਹੁਤ ਜ਼ਿਆਦਾ ਸਪੋਰਟ ਕੀਤੀ ਹੈ। ਵਾਹਿਗੁਰੂ ਸਾਰਿਆਂ ਨੂੰ ਐਵੇਂ ਦੇ ਹਸਬੈਂਡ ਦੇਣ, ਸਪੋਰਟਿਵ, ਐਪਰੀਸ਼ੀਏਟ ਕਰਨ ਵਾਲੇ, ਤੇ ਬਸ ਹੋਰ ਮੈਨੂੰ ਕੁਝ ਨਹੀਂ ਚਾਹੀਦਾ, ਕੋਈ ਕਰੇ ਚਾਹੇ ਨਾ ਕਰੇ, ਕੋਈ ਕਹੇ ਚਾਹੇ ਨਾ ਕਰੇ, I don't care. ਬਾਕੀ ਤੁਸੀਂ ਸਾਰੇ ਹੈਗੇ ਹੋ ਪਿਆਰ ਕਰਨ ਵਾਲੇ, ਇੱਦਾਂ ਹੀ ਪਿਆਰ ਦਿੰਦੇ ਰਹੋ ਆਪਣਾ ਬਸ, ਤੇ ਇੱਦਾਂ ਹੀ ਮੈਂ ਸੋਹਣੇ ਸੋਹਣੇ ਵਲੌਗ ਬਣਾਉਂਦੀ ਰਵਾਂ ਤੁਹਾਡੇ ਵਾਸਤੇ। ਮੈਂ ਨਾ ਕਦੀ ਕਦੀ ਐ ਸੋਚਦੀ ਹੁੰਦੀ ਹਾਂ, ਜਦੋਂ ਮੈਂ ਚਲੀ ਗਈ ਬਾਹਰੇ ਹਨਾ, ਵਾਹਿਗੁਰੂ ਕਰੇ ਚਲੋ ਸਾਰਾ ਕੁਝ ਵਧੀਆ ਵਧੀਆ ਹੋਵੇ, ਤੇ ਫੇਰ ਮਤਲਬ ਤੁਹਾਨੂੰ ਕੁਝ ਨਵਾਂ ਦੇਖਣ ਨੂੰ ਮਿਲੂਗਾ। ਆਪਾਂ ਉੱਥੇ ਘੈਂਟ ਘੈਂਟ ਵੀਡੀਓ ਬਣਾਇਆ ਕਰਾਂਗੇ ਜਿੱਥੇ ਵੀ ਆਪਾਂ ਘੁੰਮਣ ਜਾਵਾਂਗੇ। ਬਟ ਮੇਰਾ ਸੁਪਨਾ ਯਾਰ ਮੈਂ ਸਵਿਟਜ਼ਰਲੈਂਡ ਜਾਣਾ, ਤੇ ਜਦੋਂ ਵੀ ਮੈਂ ਚਲੀ ਗਈ, ਜਦੋਂ ਵੀ ਮੈਨੂੰ ਟਾਈਮ ਮਿਲਿਆ, ਮੈਂ ਸਵਿਟਜ਼ਰਲੈਂਡ ਤੇ ਪੱਕਾ ਜਾਣਾ, ਤੇ ਉੱਥੇ ਜਾ ਕੇ ਆਪਾਂ ਘੈਂਟ ਘੈਂਟ ਵਲੌਗਸ ਬਣਾਵਾਂਗੇ, ਘੈਂਟ ਘੈਂਟ ਰੀਲਸ ਬਣਾਵਾਂਗੇ, ਘੈਂਟ ਘੈਂਟ ਵੀਡੀਓਜ਼ ਬਣਾਵਾਂਗੇ। ਉਫ, ਮੇਰੇ ਮਹਿੰਗੇ ਮਹਿੰਗੇ ਸੁਪਨੇ। ਤੇ ਚਲੋ ਜੀ, ਮੈਂ ਅੰਦਰ ਕੁੱਕਰ ਰੱਖ ਕੇ ਆਈ ਹਾਂ। ਵੀਡੀਓ ਦੇ ਚੱਕਰ 'ਚ ਮੇਰਾ ਕੁੱਕਰ ਥੋੜਾ ਜਿਹਾ ਥੱਲੋਂ ਸੜ ਗਿਆ, ਗੈਸ ਮੈਂ ਘੱਟ ਨਹੀਂ ਸੀ ਕਰਕੇ ਆਈ, ਲਾਪਰਵਾਹੀ ਦਾ ਨਤੀਜਾ। ਚਲੋ ਜੀ ਕੋਈ ਗੱਲ ਨਹੀਂ, ਬਸ ਹੁਣ ਮੈਂ ਰੋਟੀ ਪਾਣੀ ਬਣਾ ਕੇ ਸਾਰਾ ਕੁਝ ਕਰਕੇ ਬਣ ਚੁੱਕਿਆ, ਬਸ ਥੋੜਾ ਜਿਹਾ ਰਹਿ ਗਿਆ, ਉਸ ਤੋਂ ਬਾਅਦ ਮੈਂ ਕਰਦੀ ਹਾਂ ਤੁਹਾਡੇ ਨਾਲ ਗੱਲ ਅਗਰ ਟਾਈਮ ਮਿਲਿਆ ਤਾਂ। ਆਹ ਦੇਖੋ ਜੀ, ਮੈਂ ਨਾ ਬਲਿੰਦਰ ਨਾਲ ਗੱਲ ਕਰਨ ਲੱਗ ਗਈ ਤੇ ਉਸ ਚੱਕਰ 'ਚ ਰਹਿ ਹੀ ਗਿਆ। ਮੇਰੀ ਕ੍ਰੀਏਟੀਵਿਟੀ ਦੇਖੋ, ਅੱਜ ਮੈਂ ਸੈਲਡ ਬੜੇ, ਇਹ ਮਤਲਬ ਮੇਰੇ ਮੂਡ ਤੇ ਡਿਪੈਂਡ ਹੈ, ਅਗਰ ਮੇਰਾ ਮੂਡ ਠੀਕ ਹੈ ਤਾਂ ਮੈਂ ਕਿਸੇ ਵਾਸਤੇ ਆਪਣੀ ਜਾਨ ਵੀ ਦੇ ਸਕਦੀ ਹਾਂ, ਅਗਰ ਮੇਰਾ ਮੂਡ ਨਹੀਂ ਠੀਕ ਤੇ ਕੁਛ ਮਰਜ਼ੀ ਹੋ ਜਾਵੇ, ਬਸ ਫੇਰ ਨਹੀਂ ਮੇਰਾ ਜੀ ਕਰਦਾ ਹੈਗਾ ਕੰਮ ਕਰਨ ਨੂੰ। ਬਟ ਇਹ ਐ ਸੀਗਾ ਕਿ ਖੀਰੇ ਵਿਚਾਰੇ ਫ੍ਰਿਜ 'ਚ ਹੀ ਪਏ ਰਹਿੰਦੇ ਨੇ ਤੇ ਕਿਸੇ ਨੂੰ ਚੇਤਾ ਭੁੱਲ ਜਾਂਦਾ, ਫਿਰ ਮੈਂ ਅੱਜ ਕੱਟ ਕੇ ਰੱਖਤਾ ਸੈਲਡ, ਜਿਹਦਾ ਜੀ ਕਰੂਗਾ ਆਪਣਾ ਸੈਲਡ ਚੱਕਣਗੇ ਤੇ ਖਾ ਲੈਣਗੇ। ਬਟ ਦੇਖੋ ਨਾ ਮੈਂ ਖੀਰਿਆਂ ਨੂੰ ਪਤਲੇ ਪਤਲੇ ਕੱਟ ਕੇ, ਵੈਸੇ ਤਾਂ ਕੋਸ਼ਿਸ਼ ਕੀਤੀ ਸੀਗੀ ਗੁਲਾਬ ਦਾ ਫੁੱਲ ਬਣਾਉਣ ਦੀ, ਬਟ ਬਣਿਆ ਨਹੀਂ ਹੈਗਾ, ਬਟ it's okay. ਕਿੰਨਾ ਰਿਫਰੈਸ਼ਿੰਗ ਲੱਗ ਰਿਹਾ ਹੈ ਨਾ। ਆਹ ਦੇਖੋ ਚੱਪਲ ਦਾ ਪਤਾ ਨਹੀਂ ਕੀ ਹਾਲ ਕਰਤਾ।
ਇਹਨੂੰ ਲਿਆ ਕੇ ਦੇਵੇ ਰੇੜੀ ਤੋਂ ਹੀ, ਫਿਰ ਇਹਨੂੰ ਪਤਾ ਲੱਗੇ ਨੂੰ।
ਜਿਵੇਂ ਉਹ ਨਹੀਂ ਕਰਦੇ ਹੁੰਦੇ ਨਿੱਕੇ ਡੌਗੀ ਨਹੀਂ ਕਰਦੇ ਹੁੰਦੇ, ਉਹ ਕੰਮ ਕਰਤਾ, ਸਾਰਾ ਹੀ ਕੱਢਤਾ ਉੱਤੋਂ। ਮੈਨੂੰ ਕਹਿੰਦਾ ਟੁੱਟ ਗਿਆ ਮੰਮਾ, ਲੱਥ ਗਿਆ ਇਹ।
ਇਹ ਤਾਂ ਇਹ ਕੁੱਤਿਆਂ ਨੇ ਖਾਧੀ ਹੋਈ ਏ।
ਮੈਂ ਤਾਂ ਹੁਣ ਵੇਖਿਆ ਦੋਨਾਂ ਤੋਂ ਹੀ ਲਾਤਾ, ਮੈਨੂੰ ਲੱਗਿਆ ਕਿਤੇ ਇੱਕ ਤੋਂ ਹੀ ਲਾਇਆ।
ਲਾਇਆ ਹੋਇਆ ਕਿ ਰੱਖਿਆ ਹੋਇਆ ਮੈਂ ਲਾਇਆ ਹੋਇਆ ਇਹਨੂੰ ਜਾਣ ਕੇ।
ਉਹ ਫਤਿਹ ਇੱਧਰ ਆਈ ਜਰਾ, ਇੱਧਰ ਆਈ ਜਰਾ। ਉਹ ਕੀ ਕੀਤਾ
ਉਹ ਅੱਧੀ ਟੁੱਟ ਗਈ।
ਹੈ ਭਾਜੀ? ਪਤਾ ਇਹਨੂੰ ਨਾ ਜ਼ਿੰਦਗੀ 'ਚ ਕਦੇ ਚੱਪਲ ਨਾ ਲਿਆ ਕੇ ਦਿਓ ਜੇ ਹੁਣ ਇਹਨੇ ਮੰਗੀ ਹੈ। ਚੱਪਲ ਦੀ ਹਾਲਤ ਦੇਖੋ, ਆਹ ਦੇਖੋ ਇਹਨੇ ਕੀ ਕੀਤਾ, ਦੋਨਾਂ ਚੱਪਲਾਂ ਤੋਂ ਲਾਤਾ,
ਕਿੱਥੇ ਟੁੱਟ ਗਈ?
ਇਹ ਤਾਂ ਟੁੱਟ ਗਈ ਤੁਰਦੀ ਤੁਰਦੀ ਨਿਕਲਣ ਲੱਗ ਗਈ ਇੱਥੇ ਦੋਨੇ ਇੱਕ ਦੀ ਦੂਜੀ
ਦੋਨਾਂ ਤੋਂ ਹੀ ਲਾਤਾ।
ਇਹਨੂੰ ਫੇਰ ਚੱਕ ਤੇ ਫੱਟੇ ਹੋਣਾ, ਇੱਕ ਇੱਕ ਮਾੜੀ ਨਿਕਲ ਗਈ ਹੋਣੀ ਤਾਂ ਦੂਜੀ ਵੀ ਚੱਕ ਤੇ।
ਹਾਂ, ਦੂਜੀ ਵੀ ਚੱਕਤੀ ਨਾਲ ਹੀ।
ਦੂਜੀ ਨਾਲ ਚੁੱਕੀ ਗਈ ਹੈ।
ਚੱਕੀ ਨਹੀਂ ਹੋਈ, ਇਹਨੂੰ ਠੀਕ ਕਰਾ ਦਿੰਦੇ ਆਪਾਂ।
ਹੋਰ
ਠੀਕ ਕਿਵੇਂ ਹੁੰਦੀ?
ਠੀਕ ਹੋ ਜਾਂਦੀ ਹੈ ਠੀਕ
ਆਪਣੇ ਹੋਏ ਤੇ।
ਬੱਟੇ ਵਾਲੇ ਤੋਂ।
ਹਾਂ, ਪੱਟੇ ਵਾਲੇ ਤੋਂ। ਲਓ ਜੀ, ਮੈਂ ਸਕੂਲ ਤੋਂ ਆ ਗਈ ਤੇ ਸਕੂਲ ਤੋਂ ਆਉਂਦਿਆਂ ਸਾਰੀ ਅੱਜ ਕੰਮ ਹੈ ਜੀ, ਮੈਂ ਜਾ ਰਹੀ ਹਾਂ। ਤੁਸੀਂ ਮੇਰੇ ਹੱਥ 'ਚ ਦੇ ਸਕਦੇ ਹੋ ਆਹ ਡਾਕੂਮੈਂਟਸ, ਆਧਾਰ ਕਾਰਡ ਮੇਰਾ ਤੇ ਪਰਨੀਤ ਦੇ ਪਾਸਪੋਰਟ ਦੀ ਵੈਰੀਫਿਕੇਸ਼ਨ ਆ, ਤੇ ਉੱਥੇ ਜਾਣਾ। ਤੇ ਮੈਂ ਤੇ ਪਰਨੀਤ ਤੇ ਭਾਰੀ ਚੱਲਿਆ ਹੁਣ ਪੁਲਿਸ ਸਟੇਸ਼ਨ, ਤੇ ਨਾਲ ਪਰਨੀਤ ਤੇ ਐ ਪੱਗ ਬੰਨਣ ਲੱਗਾ ਹੋਇਆ ਜਿਵੇਂ ਪਰਨੀਤ ਨੂੰ ਉੱਥੇ ਸ਼ਗਨ ਪੈਣਾ। ਨਹੀਂ ਤਾਂ ਉੱਥੇ ਵਿਆਹ ਥੋੜੀ ਜਾਣਾ ਕਿ ਅਗਾਂਹ ਤੈਨੂੰ ਵਿਆਹ ਚੱਲੇ ਆਈ ਹੈਂ।
ਆਹ ਦੇਖ, ਆਹ ਦੇਖ, ਉਧਰ ਉਧਰ ਹੀ ਵੱਜਣ ਦੀ ਹੈ। ਟਿਊਸ਼ਨ ਵੀ ਜਾਣਾ ਸੀ।
ਅੱਛਾ, ਤੂੰ ਅੱਜ ਟਿਊਸ਼ਨ ਵੀ ਜਾਣਾ ਏ?
ਹੋਰ।
ਫਿਰ ਮੈਂ ਇਹਦੀ ਵੀ ਕਰਾਂ ਅੱਜ ਗੱਲ।
ਇਹਦੀ ਵੀ ਕਰਨੀ ਪੈਣੀ ਹੈ।
ਬਸ ਇਹਦਾ ਵੀ ਪੁੱਛਦੀ ਆ ਫਿਰ ਮੈਂ ਅੱਜ।
ਕੱਪੜੇ ਮੇਰੇ ਮੈਂ ਕੱਪੜੇ ਬਦਲ।
ਤੇ ਫਿਰ ਨਹੀਂ ਤੇ ਵਾਪਸੀ ਦਾ ਕਿਵੇਂ ਕਰਿਆ ਕਰੋਗੇ? ਅਮਨ ਹੋਣੀ ਤਾਂ ਲੇਟ ਹੋ ਜਾਂਦੇ ਨੇ।
ਕੋਈ ਨਹੀਂ।
ਲੈ ਕਹਿੰਦਾ ਕੋਈ ਨਹੀਂ, ਐ ਥੋੜੀ ਟਾਈਮਿੰਗ ਤਾਂ ਹੋਣੀ ਚਾਹੀਦੀ ਹੈ ਪੁੱਤ। ਚੱਲ ਫਤਿਹ ਸਿੰਘ ਜੀ, ਅੱਜ ਤੁਹਾਡਾ ਵੀ ਪਤਾ ਕਰਦੇ ਆ। ਠੀਕ ਹੈ ਪਨੀਰ, ਛੇਤੀ ਕਰ ਪੁੱਤ, ਲੇਟ ਹੋ ਰਿਹਾ, ਮੈਂ ਆ ਕੇ ਕੰਮ ਵੀ ਕਰਨਾ।
ਤੁਸੀਂ ਜਮਾ ਜਾਣੇ?
ਨਹੀਂ ਨਹੀਂ, ਮੈਂ ਤਾਂ ਵੀਰੇ ਨਾਲ ਬਸ ਚੱਲੀ ਆ, ਹੁਣੇ ਆ ਚੱਲੀ ਆ ਵਾਪਸ। ਮੁੰਡਿਆ ਤਿਆਰ ਹੋਣ ਤੇ
ਮੈਂ ਤਾਂ ਆਇਆ ਹੁਣ ਤੇ।
ਇਹ ਜਰਾਬਾਂ ਪਾ ਲਓ ਪੁੱਤ, ਫਿਰ ਕੀ ਹੁੰਦਾ ਹੈ?
ਏਦਾਂ ਹੀ ਯੂਨੀਫਾਰਮ ਸਣੇ ਚਲੇ ਜਾਣਾ, ਫਿਰ ਕੀ ਹੋ ਗਿਆ? ਫਟਾਫਟ ਕਰਵਾ ਕੇ ਆ ਜਾਂਦੇ, ਆ ਕੇ ਕੁਛ ਮਰਜ਼ੀ ਕਰੀ ਜਾਂਦਾ। ਮੈਂ ਕਿਹੜਾ ਕੱਪੜੇ ਬਦਲੇ ਦੇਖ।
ਟਿਊਸ਼ਨ ਜਾਣਾ ਹੈ ਹੁਣ ਇਹ ਤੋਂ ਬਾਅਦ।
ਅੱਛਾ।
ਮੈਂ ਕਿਹਾ ਅੱਜ ਦੇਖਿਆ, ਡੈਮੋ ਲਿਆ ਤੇ ਫਿਰ ਪਤਾ ਲੱਗ ਜੂ ਵੀ ਕੀ ਹਿਸਾਬ ਕਿਤਾਬ ਹੈ।
ਹਾਂ ਹਾਂ, ਅੱਜ ਡੈਮੋ ਲੈ ਆ।
ਮੈਂ ਕਿਹਾ ਸਕੂਲ ਵਾਲਾ ਕੰਮ ਨਾ ਹੋਵੇ ਨਾ, ਉੱਥੇ ਕੋਚਿੰਗ ਕਲਾਸ ਉੱਥੇ ਲੱਗੀ ਹੋਣ, ਜਿਹੜੇ ਬੱਚੇ ਬੈਠੇ ਹੋਣ।
ਹਾਂ, ਇਹ ਨਾ ਹੋਵੇ ਵੀ ਬਹੁਤ ਸਾਰੇ, ਜਦੋਂ ਜ਼ਿਆਦਾ ਬੱਚੇ ਹੁੰਦੇ ਨੇ ਨਾ ਪੁੱਤ, ਫੇਰ ਨਹੀਂ ਵਧੀਆ ਕਰਾਇਆ ਜਾਂਦਾ ਹੈਗਾ।
ਹਾਂ, ਫਿਰ ਸਮਝ ਨਹੀਂ ਆਉਂਦਾ ਹੈਗਾ ਉੱਥੇ।
ਠੀਕ ਹੈ, ਤੇ ਜੋ ਵੀ ਹੈਗਾ ਜਾਨੂ ਦੱਸਣਾ।
ਮੈਂ ਤਾਂ ਪ੍ਰੈਫਰ ਉਹ ਚੀਜ਼ ਨੂੰ ਦਿੰਦਾ ਵੀ ਘਰੇ ਬੈਠ ਕੇ ਮੈਡਮ ਟੀ ਬੱਚਿਆਂ ਨੂੰ ਪੜ੍ਹਾਵੇ, ਉਹ ਚੀਜ਼ ਠੀਕ ਲੱਗਦੀ ਮੈਨੂੰ, ਹਨਾ।
ਹਾਂ, ਤੇ ਬੱਚੇ ਵੀ ਜੇ ਲੱਗਿਆ ਨਾ ਵੀ ਓਵਰ ਹੀ ਹੋਏ, ਤੁਸੀਂ ਵੀ ਜਾ ਕੇ ਆਓਗੇ, ਮੈਡਮ ਨੂੰ ਮਿਲ ਕੇ ਆਇਓ ਤੁਸੀਂ ਵੀ। ਨੀ ਨੀਤ, ਹੁਣ ਤੂੰ ਮੇਰੇ ਕੋਲ ਮਿਲਣਾ ਤਾਂ ਕੁੱਟ ਖਾਣੀ ਹੈ।
ਆਂਟੇ।
ਦੇਖ ਦੇਖ, ਇਹ ਕੀ ਹੋ ਰਿਹਾ ਹੈ ਸਭ ਕੁਝ ਹੈ?
ਚਲੋ।
ਤੂੰ ਤੇ ਐ ਜਿਵੇਂ ਉੱਥੇ ਰਹਿਣ ਜਾਣਾ ਹੁੰਦਾ ਏ।
ਲੱਗਦਾ ਨਹੀਂ।
ਸਮਾਨ ਦੇਖ ਕੇ ਚੱਕੀ ਫਿਰਦਾ ਨਾਲ, ਜਿਵੇਂ ਰਹਿਣ ਜਾਣਾ ਹੁੰਦਾ ਉੱਥੇ।
ਕੀ ਕੀ ਬਿੱਲੀ? ਹਾਂ, ਬਿੱਲੀ ਕਿਹਨੇ ਰੱਖੀ ਵਿੱਚ?
ਤੂੰ ਇੱਥੇ ਬਹਿ ਗਈ। ਕਿਹੜੀ ਬਿੱਲੀ?
ਬਾਂਦਰ ਲਿਆਉਣਾ, ਉਹ ਗੱਡੀ 'ਚ ਰੱਖਿਆ।
ਕਿਉਂ ਬਾਂਦਰ ਕਿੱਥੇ ਲਿਆਉਣਾ ਬਿੱਲੀ? ਠੀਕ।
ਬਾਂਦਰ ਫਤਿਹ ਨੂੰ ਬਿਠਾ ਦਿਆ ਕਰੋ ਅੱਗੇ।
ਆਹੋ, ਤੂੰ ਪਰਨੀਤ ਥਾਣੇ ਰਹਿਣ ਜਾਣਾ ਰਾਤੀ?
ਵੀ ਉਹ ਚੱਪਲ ਥੱਲੇ ਆਏ ਨਹੀਂ ਫੜਿਓ।
ਅੱਗੇ ਚਿਪੀ ਪਈ ਉਹਤੇ।
ਐ ਚੱਪਲ ਥੱਲੇ ਆਏ ਨਹੀਂ। ਸ਼ਾਬਾਸ਼ ਤੇਰੇ ਮਾਂ ਦੇ ਪੁੱਤਰਾ।
ਨੀਤ, ਮੈਂ ਨੀ ਜਾਣਾ।
ਨਾ ਜਾ ਮੇਰਾ ਹੋ।
ਠੀਕ ਹੈ, ਇਹ ਬੰਦੇ ਨਿਕਲ ਕੇ ਆ ਗਏ ਬਾਹਰ। ਇਹਨੂੰ ਤੇ ਲੈ ਜਾਂਦੇ ਆ ਉੱਥੇ, ਪੁਲਿਸ ਵਾਲਿਆਂ ਨੂੰ ਕਹਿੰਦੇ ਆ ਇਹਨੂੰ ਰੱਖੋ ਆਪਣੇ ਕੋਲ।
ਇਹਨਾਂ ਦੇ ਕਟਾਵੇ ਉੱਥੇ।
ਉਰੇ ਨਾ ਰੱਖੋ ਆਹ ਮਾ ਮੂਤੇ, ਪਤਾ ਕਿਉਂ?
ਹੂੰ।
ਹੂੰ।
ਜੇ ਗੱਡੀ ਗਰਮ ਗਰਮ ਆਉਂਦੀ ਹੈ ਨਾ, ਜਿਹੜੀ ਹੀਟ ਆ ਉਹ।
ਹਾਂ, ਹਵਾ ਨੀ ਪੈਂਦੀ ਹੈ।
ਹੋਰ ਇਹਨੂੰ ਹਵਾ ਨੀ ਪੈਂਦੀ ਹੈਗੀ। ਚੱਲ ਤੂੰ ਛੇਤੀ ਕਰ, ਖੜ ਜਾ, ਤੈਨੂੰ ਮੈਂ ਦੱਸਦੀ ਆ।
ਚੱਕ ਦੀ ਪੁੱਤ ਆ ਕੇ ਚੰਗਾ।
ਮੈਨੂੰ ਮੈਂ ਜੇ ਮੈਂ ਨਾ ਨਾ ਗਈ ਤੇ ਕੰਮ ਵੀ ਨਹੀਂ ਬਣਨਾ ਹੈਗਾ। ਤੂੰ ਐ ਨਾ ਕਰ, ਠੀਕ ਹੈ?
ਓਏ, ਬੈਗ ਤਾਂ ਲੈਣੇ ਭੁੱਲ ਗਿਆ।
ਓਹੋ, ਘਰੇ ਆਉਣਾ ਏ। ਆ ਬਿੱਲੀ ਕਿੱਥੋਂ ਲਿਆਂਦੀ ਏਡੀ ਸੋਹਣੀ ਹੈ?
ਘੈਂਟ ਨਾ।
ਨਿੱਕੀ ਜਿਹੀ ਕੈਟ ਕਿੰਨੀ ਸੋਹਣੀ ਲੱਗ ਰਹੀ ਹੈ ਨਾ।
Lucky cat, lucky cat.
Lucky cat ਹੈ। ਹਾਂ, ਲੱਕੀ ਕੈਟ ਥੱਲੇ ਲਿਖਿਆ ਹੋਇਆ ਲੱਕੀ ਕੈਟ। ਤੇ ਇੱਧਰ ਚੱਲੇ ਅੱਜ ਬੰਦੇ। ਚੱਲਾ ਤੇ ਐ ਜਿਵੇਂ ਗਾਂ ਪਾਸਪੋਰਟ ਨਹੀਂ, ਗਾਂ ਕਿਤੇ ਵੀਜ਼ਾ ਆਇਆ ਹੁੰਦਾ ਕਿਤੇ।
ਠੀਕ ਆ।
ਹੈ ਹੈ ਅੱਜ ਤੈਨੂੰ ਪਤਾ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਥਾਣੇ ਗਈ।
ਹਾਂਜੀ।
ਮੈਂ ਕਦੀ ਥਾਣੇ ਦਾ ਮੂੰਹ ਨਹੀਂ ਵੇਖਿਆ ਹੈਗਾ ਅੰਦਰੋਂ।
ਮੈਂ ਵੀ ਨਹੀਂ ਦੇਖਿਆ, ਮੈਂ ਤਾਂ ਆਪ ਅੱਜ।
ਸਾਡੇ ਘਰਦਿਆਂ ਨੇ ਦੇਖੋ ਬੂਹੇ ਬੰਦ ਕਰ ਛੱਡਿਆ ਵੀ ਦੱਸ ਅਸੀਂ ਗਾਂ ਪੱਕੇ ਗਏ ਹਾਂ। ਖੋਲ ਕੇ ਦੇਖੋ, ਮੈਨੂੰ ਲੱਗਦਾ ਖੁੱਲਿਆ ਹੋਣਾ ਏ।
ਬੰਦ।
ਉਧਰ ਮੇਰੇ ਕੋਲ ਵੀ ਨਹੀਂ ਖੁੱਲਿਆ, ਬਾਅਦ ਚ ਦੇਖਿਆ ਮੈਂ ਖੁੱਲਿਆ ਪਿਆ ਸੀ।
ਬੰਦ। ਅੱਛਾ ਅੱਛਾ।
ਇਹਨਾਂ ਦਾ ਦਿਮਾਗ ਨਹੀਂ ਕੰਮ ਕੀਤਾ ਵੀ ਅਸੀਂ ਗਾਂ ਵੀਹ ਘੰਟੇ ਲਾ ਕੇ ਆਉਣੇ ਸੀ, ਛੇਤੀ ਤੇ ਆ ਜਾਣਾ ਸੀ।
ਅਮਨ।
ਬੂਹਾ ਬੰਦ ਕਰਨ ਨੂੰ ਕੀ ਹੋ ਗਿਆ ਸੀ?
ਹੈਂ, ਦੱਸ ਹੈ।
ਮਾਤਾ ਨੇ ਲਾਇਆ ਸੀ। ਹਾਂ,
ਲੋਕ ਨੂੰ ਕੀ ਹੈ?
ਹਾਂ,
ਮੰਮੀ ਨੇ ਲਾਇਆ ਸੀ।
ਹੈਂ, ਲੋਕ ਹੈ ਕਿ ਐ ਕਿਵੇਂ ਕਿਵੇਂ ਕਰਦਾ ਹੈ?
ਅਸੀਂ ਤੇ ਗਾਂ ਜਿਵੇਂ ਹਫਤਾ ਰਹਿਣ ਗਏ ਹਨਾ, ਵੀ ਅਸੀਂ ਥਾਣੇ ਆਉਣਾ ਨਹੀਂ ਸੀ ਅਸੀਂ। ਹੂੰ, ਨਾਲੇ ਪਰਨੀਤ ਚੱਕਿਆ ਨੀ ਜਾਣਾ, ਨਾਲੇ ਚੱਕਿਆ ਨਹੀਂ ਜਾਣਾ। ਹਾਂ, ਮੈਨੂੰ ਕਹਿਣ ਦੀ ਹੈ ਕਿੰਨੇ ਉਹਨੇ ਸਿਨੇਮਾ ਬਣਾ ਰੱਖਿਆ ਉਹਨੇ।
ਦਾਰ ਕਾ ਤਮਾਸ਼ਾ ਨੇ ਬਣਾ ਕੇ ਫਿਲਮਾਂ ਹਾਲ।
ਹੁਣ ਦੇਖੀ ਇਹਨੇ ਟਿਊਸ਼ਨ ਤੁਰ ਜਾਣਾ, ਉਹਦੇ ਨਜ਼ਾਰੇ ਲੱਗ ਜਾਣੇ ਨੇ। ਕੱਲ ਉਹ ਖਿਲਾਰੀ ਸੀ, ਅੱਜ ਆਹ ਖਿਲਾਰਤੀ ਪਾ ਕੇ ਗੁਲਾਬੀ ਲਹਿੰਗਾ ਇੱਥੇ ਭੁਲੇਖੇ ਪਵਾਉਣ ਨੂੰ। ਇਹਦੀ ਕੁੜਤੀ ਕਿੱਥੇ ਆ?